ਬੱਚਿਓ, ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜੋ ਮਹਿੰਗੇ ਸ਼ਬਦ ਆਉਂਦੇ ਨੇ ਉਸ ਦੀ ਸੰਥਿਆ ਕਰ ਰਹੇ ਹਾਂ। ਅੱਜ ਤੁਹਾਨੂੰ ਦੱਸਾਂਗੇ ਕਿ ਗਉੜੀ ਰਾਗ ਦੇ ਵਿੱਚ ਮਹੱਲੇ ਕਿਵੇਂ ਉਚਾਰਨ ਕਰਨੇ ਨੇ। ਕੋਈ ਸੰਗਤਾਂ ਨਾ ਸਮਝ ਹੋਣ ਕਰਕੇ ਗਲਤ ਉਚਾਰਨ ਕਰ ਜਾਂਦੀਆਂ। ਅੱਜ ਆਪਾਂ ਸਰਵਣ ਕਰਨੇ ਨੇ, ਧਿਆਨ ਦੇਣਾ ਇਹਨਾਂ ਦਾ ਅੱਖਰਾਂ ਵੱਲ, ਇਹਨਾਂ ਸ਼ਬਦਾਂ ਦੇ ਵੱਲ। ਲਿਖੋ ਗਉੜੀ ਤੇ ਪੰਜਵਾਂ ਅੰਕ ਪਾ ਦਿਓ ਇੱਥੇ। ਗਉੜੀ, ਹਾਂ ਹਾਂ, ਪੰਜ ਅੰਕ ਇੱਥੇ ਲਿਖੋ ਅੰਗ, ਅੰਗ, ਹਾਂ, 315, 315 ਅੰਗ। ਹਾਂ ਬੱਚਿਓ ਧਿਆਨ ਦਿਓ, ਗਉੜੀ ਅੱਗੇ 5 ਅੰਕ ਲਿਖਿਆ ਹੈ, ਠੀਕ ਆ, ਪੰਜਾ ਪਾਇਆ ਹੋਇਆ ਹੈ। ਇਹ 315 ਅੰਗ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ। 315 ਅੰਗ ਤੇ। ਇਸ ਨੂੰ ਗਉੜੀ 5 ਨਹੀਂ ਕਹਿਣਾ, ਗਉੜੀ ਪੰਜਵਾਂ ਨਹੀਂ, ਗਉੜੀ ਪੰਜਵੀਂ ਨਹੀਂ ਕਹਿਣਾ ਇਸ ਨੂੰ। ਇਸ ਨੂੰ ਕੀ ਬੋਲਣਾ ਹੈ? ਗਉੜੀ ਪੰਜਵਾ।
ਗਉੜੀ ਪੰਜਵਾ।
ਹਾਂ, ਗਉੜੀ ਪੰਜਵਾ ਅੰਕ ਉਚਾਰਨ ਕਰਨਾ ਹੈ। ਗਉੜੀ ਪੰਜਵੀਂ, ਗਉੜੀ ਪੰਜ ਬੋਲਣਾ ਨਹੀਂਗਾ, ਸੁੱਧ ਉਚਾਰਨ ਹੈ ਗਉੜੀ ਪੰਜਵਾ। ਗਉੜੀ ਹਾਂ, 315 ਅੰਗ ਤੇ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਹੈ।
ਪੰਜਵਾ।
ਸਮਝ ਲੱਗ ਗਈ ਤੁਹਾਨੂੰ ਇਸ ਦੀ?
ਹਾਂਜੀ।
ਅੱਗੇ ਲਿਖੋ ਗਉੜੀ ਪੌੜੀ, ਪੱਪੇ ਪੱਪਾ ਊੜੇ ਔਂਕੜ ਰਾੜੇ ਬਿਆਰੀ। ਹਾਂ, ਪੌੜੀ, ਹਾਂ ਲਿਖੋ, ਮੰਮਾ ਪਾਓ ਇੱਥੇ, ਅੱਗੇ ਸਿਫਰਾਂ ਪਾ ਦਿਓ, ਬਿੰਦੀਆਂ। ਮਹੱਲਾ, ਇੱਥੇ ਪੰਜਵਾਂ ਅੰਕ ਲਿਖੋ ਇਸ ਤਰ੍ਹਾਂ। ਹਾਂ, 300 ਅੰਗ ਲਿਖੋ, 316 ਅੰਗ ਤੇ। ਇਹ ਜਿਹੜੀ ਸ਼ਬਦ ਤੁਹਾਨੂੰ ਤੁਸੀਂ ਵੇਖ ਰਹੇ ਹੋ, ਇਹ 316 ਅੰਗ ਤੇ ਸੁਭਾਏਮਾਨ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪੌੜੀ ਮਹੱਲਾ ਪੰਜਵਾ, ਇਸ ਨੂੰ ਇਸ ਤਰ੍ਹਾਂ ਉਚਾਰਨ ਕਰਨਾ ਹੈ। ਪੌੜੀ ਮਹੱਲਾ ਪੰਜਵਾ। ਕਿਵੇਂ ਪੜ੍ਹਨਾ ਹੈ?
ਪੌੜੀ ਮਹੱਲਾ ਪੰਜਵਾ।
ਕਿੰਨੇ ਅੰਗ ਤੇ ਆਉਂਦਾ ਹੈ?
316 ਅੰਗ ਤੇ।
316 ਅੰਗ ਤੇ ਆਉਂਦਾ ਹੈ। ਤੁਹਾਨੂੰ ਸਮਝ ਲੱਗ ਗਈ ਇਸ ਦੀ?
ਹਾਂਜੀ।
ਅੱਗੇ ਲਿਖੋ ਪੌੜੀ ਪੌੜੀ ਨਵੀਂ ਨੰਨਾ ਵਾਹ ਬਿਆਰੀ।
ਅੱਗੇ ਆਹੀ ਅੰਕ ਪਾ ਦਿਓ ਇੱਥੇ। ਹਾਂ, ਨਹੀਂ ਨਹੀਂ, ਆਹ ਅੰਕ ਪਾਓ, ਮੰਮਾ ਬਿੰਦੀਆਂ ਪਾ ਕੇ। ਹਾਂ, ਇੱਥੇ ਲਿਖੋ 5 ਅੰਗ 1291। ਇਹ ਜੋ ਤੁਸੀਂ ਸ਼ਬਦ ਵੇਖ ਰਹੇ ਹੋ, ਇਹ 1291 ਅੰਗ ਤੇ ਸੁਭਾਏਮਾਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। 1291 ਅੰਗ ਤੇ ਪੌੜੀ ਨਵੀਂ ਮਹੱਲਾ ਪੰਜਵਾ। ਕਿਵੇਂ ਉਚਾਰਨ ਕਰਨਾ, ਬੋਲ ਕੇ ਦੱਸੋ।
ਪੌੜੀ ਨਵੀਂ ਮਹੱਲਾ ਪੰਜਵਾ।
ਹਾਂ, ਪੌੜੀ ਨਵੀਂ ਮਹੱਲਾ ਪੰਜਵਾ। ਨੌਵੀਂ ਨਹੀਂ ਬੋਲਣਾ ਤੇ ਇਸ ਦੇ ਉੱਤੇ ਬਿੰਦੀ ਵੀ ਨਹੀਂ ਲਾਉਣੀ। ਪੌੜੀ ਨਵੀਂ ਮਹੱਲਾ ਪੰਜਵਾ 1291 ਅੰਗ ਤੇ ਇਹ ਸ਼ਬਦ ਸੁਭਾਏਮਾਨ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸਮਝ ਲੱਗ ਗਈ ਇਸ ਦੀ?
ਹਾਂਜੀ।
ਹਾਂ, ਤੇ ਅੱਗੇ ਤੁਹਾਨੂੰ ਦੱਸਦੇ ਚਲੋ, ਲਿਖੋ ਗੌੜੀ ਗੌੜੀ, ਇੱਥੇ 9 ਅੰਕ ਪਾ ਦਿਓ, 9 ਪਾ ਦਿਓ। ਹਾਂ, ਅੰਗ ਲਿਖੋ 337 ਅੰਗ ਤੇ, 337, ਹਾਂ 7। ਹਾਂ, ਗੌੜੀ ਅੱਗੇ ਅੰਕ 9 ਲਿਖਿਆ ਹੋਇਆ ਹੈ। ਕਿੰਨੇ ਅੰਗ ਤੇ ਆਉਂਦਾ ਏ?
337।
ਹਾਂ, 337 ਅੰਗ ਤੇ ਆਉਂਦਾ ਹੈ। ਇਸ ਤਰ੍ਹਾਂ ਲਿਖਿਆ ਗੌੜੀ ਅੱਗੇ 9 ਅੰਕ ਪਾਇਆ। ਇਸ ਨੂੰ ਕਿਵੇਂ ਬੋਲਣਾ ਹੈ? ਗੌੜੀ ਨਾਵੀਂ।
ਗੌੜੀ ਨਾਵੀਂ।
ਨੰਨੇ ਕੰਨਾ ਵਾਵੇ ਬਿਹਾਰੀ ਉੱਤੇ ਬਿੰਦੀ ਲਾ ਕੇ ਨਾਵੀਂ।
ਨਾਵੀਂ।
ਗੌੜੀ ਨਾਵੀਂ।
ਗੌੜੀ ਨਾਵੀਂ।
ਇਹ ਇਸ ਨੂੰ ਗੌੜੀ ਨੌ ਨਹੀਂ ਬੋਲਣਾ, ਗੌੜੀ ਨੌਵੀਂ ਨਹੀਂ ਬੋਲਣਾ, ਗੌੜੀ ਨਾਵੀਂ ਉਚਾਰਨ ਕਰਨਾ। ਤੁਸੀਂ ਇਹ ਨਹੀਂ ਵੇਖ ਲੈਣਾ ਕਿ ਅੱਗੇ 9 ਅੰਕ ਲਿਖਿਆ ਤੇ ਨੌਵੇਂ ਪਾਤਸ਼ਾਹ ਦੀ ਬਾਣੀ ਹੈ। ਇਹ ਨੌਵੇਂ ਪਾਤਸ਼ਾਹ ਦੀ ਬਾਣੀ ਨਹੀਂ ਗੀ, ਇਹ ਗੌੜੀ ਦੀਆਂ ਕਿਸਮਾਂ ਨੇ, 13 ਕਿਸਮਾਂ ਨੇ ਗੌੜੀ ਦੀਆਂ, ਜਿਹੜੀਆਂ 9 ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀਆਂ ਹੋਈਆਂ ਨੇ ਤੇ 4 ਗੁਪਤ ਨੇ। ਠੀਕ ਆ, ਇਹ ਕਿਸਮਾਂ ਨੇ ਗੌੜੀ ਦੀਆਂ, ਗੌੜੀ ਨਾਵੀਂ ਉਚਾਰਨ ਕਰਨਾ ਹੈ। ਸਮਝ ਲੱਗ ਗਈ ਤੁਹਾਨੂੰ?
ਹਾਂਜੀ।
ਇਹ 337 ਅੰਗ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦੀ ਹੈ। ਅੱਗੇ ਆਉਂਦਾ ਹੈ, ਦੇਖੋ ਰਾਗ ਗੱਗੇ ਔਂਕੜ ਪਾਓ, ਚਲੋ ਚਲੋ ਗੱਗੇ ਔਂਕੜ, ਹਾਂ ਰਾਗ ਗੌੜੀ, ਇੱਥੇ 11 ਅੰਕ ਪਾ ਦਿਓ। ਹਾਂ 11, ਹਾਂ ਅੰਗ ਲਿਖੋ 338 ਅੰਗ।
ਇਹ 338 ਅੰਗ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਹ ਸ਼ਬਦ ਆਉਂਦਾ, ਇਸ ਤਰ੍ਹਾਂ ਲਿਖਿਆ ਹੈ, ਰਾਗ ਗਉੜੀ 11 ਅੰਕ ਪਾਏ ਅੱਗੇ। ਤੇ ਆਪਾਂ ਇਸ ਨੂੰ 11 ਨਹੀਂ ਬੋਲਣਾ, ਇਸ ਨੂੰ ਕਿਵੇਂ ਬੋਲਣਾ ਹੈ? ਰਾਗ ਗਉੜੀ 11ਵੀਂ।
ਰਾਗ ਗਉੜੀ 11ਵੀਂ।
ਹਾਂ, ਅੰਕ ਇਹ 338 ਅੰਗ ਤੇ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਰਾਗ ਗਉੜੀ 11ਵੀਂ।
ਰਾਗ ਗਉੜੀ 11ਵੀਂ।
11ਵੀਂ, 12ਵੀਂ, 13ਵੀਂ, ਇਸ ਤਰ੍ਹਾਂ ਉਚਾਰਨ ਕਰਨੀ ਹੈ। 12ਵੀਂ ਵੀ ਆਉਂਦਾ ਹੈ, 13ਵੀਂ ਵੀ ਲਿਖਿਆ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਸ ਤਰ੍ਹਾਂ ਹੀ ਉਚਾਰਨ ਕਰਨਾ ਹੈ, ਰਾਗ ਗਉੜੀ 11 ਨਹੀਂ ਕਹਿਣਾ, ਠੀਕ ਹੈ। ਰਾਗ ਗਉੜੀ 11ਵੀਂ, 12ਵੀਂ, 13ਵੀਂ, ਇਸ ਤਰ੍ਹਾਂ ਉਚਾਰਨ ਕਰਨਾ ਹੈ। 338 ਅੰਗ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸੁਭਾਏ ਬਾਣ ਹੈ। ਤੁਹਾਨੂੰ ਇਹ 1 2 3 4 5 ਪੰਜਾਂ ਲਾਈਨਾਂ ਜਿਹੜੀ ਵਿੱਚ ਤੁਹਾਨੂੰ ਸਮਝ ਲੱਗ ਗਈ ਹੈ?
ਹਾਂਜੀ।
ਪੰਜਾਂ ਸ਼ਬਦਾਂ ਦੀ ਤੁਹਾਨੂੰ ਸਮਝ ਲੱਗ ਗਈ ਪੂਰੀ?
ਹਾਂਜੀ।
ਅੰਗ ਸਮਝ ਲੱਗ ਗਏ ਨੇ ਕਿੱਥੇ ਕਿੱਥੇ ਲਿਖਿਆ ਹੈ?
ਹਾਂਜੀ।
315, 316, 1219, 91, 337, 338 ਅੰਗ ਤੇ। ਲੱਗੀ ਸਮਝ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।